ਪਿਆਰੇ ਦੋਸਤੋ, ਤੁਹਾਡੀ ਸਰੀਰਕ ਤੇ ਮਾਨਸਿਕ ਤੰਦਰੁਸਤੀ ਦੀ ਦੁਆ ਕਰਦਾ ਹਾਂ। ਆਪਣਾ ਸਾਰਥਕ ਸੁਨੇਹਾ ਦੇਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਿ ਜੇਕਰ ਮੇਰੀ ਕਹੀ ਗੱਲ ਤੁਹਾਡੇ ਮਨ ਦੇ ਮੇਚ ਆਵੇ ਤਾਂ ਮੇਰੇ ਮੇਰੇ YouTube channel Mohan Sharma ਨੂੰ ਸਬਸਕ੍ਰਾਈਬ ਵੀ ਕਰ ਦੇਣਾ ਤੇ ਮੇਰੀ ਕਹੀ ਗੱਲ ਅਗਾਂਹ ਸ਼ੇਅਰ ਵੀ ਕਰ ਦੇਣਾ। ਇੱਕ ਵਿਦਵਾਨ ਦੇ ਬੋਲ ਹਨ ਕਿ ਜੇਕਰ ਤੁਹਾਡੀ ਇੱਕ ਸਾਲ ਦੀ ਯੋਜਨਾ ਹੈ ਤਾਂ ਖੇਤਾਂ 'ਚ ਫਸਲ ਬੀਜੋ ਤੇ ਉਸ 'ਤੇ ਆਪਣਾ ਧਿਆਨ ਕੇਂਦਰਿਤ ਕਰੋ। ਜੇਕਰ ਦਸ ਸਾਲ ਦੀ ਯੋਜਨਾ ਹੈ ਤਾਂ ਦਰਖਤ ਬੀਜੋ, ਪਰ ਜੇਕਰ ਸੌ ਸਾਲ ਦੀ ਯੋਜਨਾ ਹੈ ਤਾਂ ਨਸਲਾਂ ਤਿਆਰ ਕਰੋ। ਨਸਲਾਂ ਜਿਨ੍ਹਾਂ ਨੇ ਦੇਸ਼ ਨੂੰ ਸੰਭਾਲਣਾ ਹੈ, ਜਿਨ੍ਹਾਂ ਨੇ ਪ੍ਰਾਂਤ ਨੂੰ ਸੰਭਾਲਣਾ ਹੈ, ਜਿਨ੍ਹਾਂ ਨੇ ਪਰਿਵਾਰ ਨੂੰ ਸੰਭਾਲਣਾ ਹੈ, ਜਿਨ੍ਹਾਂ ਨੇ ਸਮਾਜ ਨੂੰ ਸੰਭਾਲਣਾ ਹੈ। ਇਸ ਸੰਬੰਧ 'ਚ ਹੀ ਮੈਨੂੰ ਪੰਜਾਬ ਦੇ ਵੱਖ-ਵੱਖ ਸਕੂਲਾਂ 'ਚ ਜਾਣ ਦਾ ਮੌਕਾ ਵੀ ਮਿਲਿਆ ਹੈ। ਵਿਦਿਆਰਥੀ ਵਰਗ ਜਿਹੜਾ ਸਾਡਾ ਦੇਸ਼ ਦਾ ਭਵਿੱਖ ਹੈ, ਉਹਨਾਂ ਨਾਲ ਨੇੜਿਓਂ ਸੰਪਰਕ ਕਰਨ ਦਾ ਮੌਕਾ ਵੀ ਮਿਲਿਆ। ਉਹ ਉਹ ਇਹੋ ਜਿਹੇ ਜਿਹੀਆਂ ਘਟਨਾ ਸੁਣ ਕੇ ਮਨ ਨੂੰ ਬੜਾ ਦੁੱਖ ਹੁੰਦਾ ਹੈ, ਜਦੋਂ ਲੁਧਿਆਣੇ ਜ਼ਿਲ੍ਹੇ ਦੇ ਇੱਕ ਸਕੂਲ 'ਚ ਇੱਕ ਨੌਵੀਂ ਦਸਵੀਂ ਦਾ ਵਿਦਿਆਰਥੀ ਆਪਣੇ ਬੈਗ 'ਚ ਰਿਵਾਲਵਰ ਲੈ ਕੇ, ਦੋ ਚਾਰ ਰਾਊਂਡ ਵੀ ਵਿੱਚ ਨਾਲ ਲੈ ਕੇ ਪੰਜ ਦਿਨ ਸਕੂਲ 'ਚ ਜਾਂਦਾ ਰਿਹਾ। ਅਤੇ ਇਹੋ ਜਿਹੀ ਘਟਨਾ ਜਲੰਧਰ ਜ਼ਿਲ੍ਹੇ ਵਿੱਚ ਵੀ ਆਈ, ਕਪੂਰਥਲੇ ਜ਼ਿਲ੍ਹੇ 'ਚ ਵੀ ਆਈ, ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਆਈ। ਇਸ ਦੇ ਨਾਲ ਹੀ ਸੰਗਰੂਰ ਜ਼ਿਲ੍ਹੇ 'ਚ ਨੌਵੀਂ ਅਤੇ ਦਸਵੀਂ ਦੇ ਵਿਦਿਆਰਥੀ ਵਰਦੀਆਂ ਪਹਿਨੀਆਂ ਹੋਈਆਂ ਨੇ, ਸਕੂਲ ਜਾਣ ਤੋਂ ਪਹਿਲਾਂ ਸ਼ਰਾਬ ਦੇ ਠੇਕੇ 'ਤੇ ਜਾਂਦੇ ਨੇ, ਉੱਥੋਂ ਸ਼ਰਾਬ ਦੀ ਬੋਤਲ ਖਰੀਦਦੇ ਨੇ, ਫਿਰ ਨਾਲ ਵਾਲੇ ਅਹਾਤੇ 'ਚ ਜਿਹੜੀਆਂ ਘਰੋਂ ਪਾਣੀ ਵਾਲੀਆਂ ਬੋਤਲਾਂ ਲਿਆਂਦੀਆਂ ਨੇ ਉਹਨਾਂ 'ਚ ਉਹਨਾਂ ਨੂੰ ਲੱਦਦੇ ਨੇ, ਕੁਛ ਪਾਣੀ ਪਾਉਂਦੇ ਨੇ, ਬੈਗ 'ਚ ਪਾ ਕੇ ਸਕੂਲ ਚਲੇ ਜਾਂਦੇ ਨੇ। ਹੁਣ ਇਹ ਜਿਹੜੀਆਂ ਘਟਨਾਵਾਂ ਨੇ ਇਹ ਨੈਤਿਕ ਕਦਰਾਂ ਕੀਮਤਾਂ ਦਾ ਇੱਕ ਨਿਗਾਰ ਹੈ। ਜੇ ਸੰਸਥਾ 'ਚ ਇੱਕ ਵੀ ਵਿਦਿਆਰਥੀ ਇਸ ਤਰੀਕੇ ਦਾ ਹੈ ਜਿਹੜਾ ਹਿੰਸਕ ਰੁਚੀਆਂ ਨਾਲ ਸੰਬੰਧਿਤ ਹੈ, ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ, ਦਰਅਸਲ ਇਹ ਹੈ ਵੀ ਜਿਹੜਾ ਹਿੰਸਕ ਰੁਚੀਆਂ ਨਾਲ ਸੰਬੰਧਿਤ ਹੈ ਉਹਦੇ ਨਾਲ ਉਹਦੀਆਂ ਹੋਰ ਜਿਹੜੀਆਂ ਬੁਰਾਈਆਂ ਨੇ ਉਹ ਕੁਦਰਤੀ ਤੌਰ 'ਤੇ ਜੁੜ ਜਾਣੀਆਂ ਨੇ। ਨਸ਼ਿਆਂ ਦਾ ਵੀ ਇਸੇ ਤਰੀਕੇ ਨਾਲ ਹੀ ਹੈ।
ਪਰ ਨਾਲ ਹੀ ਜਦੋਂ ਮੈਂ ਇਹ ਗੱਲ ਕਰਦਾ ਕਿ ਵੱਖ-ਵੱਖ ਸੰਸਥਾਵਾਂ ਵਿੱਚ ਸੱਚਾਈ ਇਹ ਹੈ ਕਿ ਅੰਦਾਜ਼ਨ ਸੱਤ ਕੁ ਪਰਸੈਂਟ ਸਰਕਾਰੀ ਸਕੂਲਾਂ 'ਚ, ਸੌਰੀ, ਨੌ ਪਰਸੈਂਟ ਸਰਕਾਰੀ ਸਕੂਲਾਂ 'ਚ ਅਤੇ ਸੱਤ ਕੁ ਪਰਸੈਂਟ ਪ੍ਰਾਈਵੇਟ ਸਕੂਲਾਂ 'ਚ ਇਸ ਤਰੀਕਿਆਂ ਦੇ ਇਸ ਤਰੀਕੇ ਦੇ ਵਿਦਿਆਰਥੀ ਸਾਨੂੰ ਲੱਭ ਜਾਣਗੇ। ਦੂਜੇ ਬੰਨੇ ਇੱਕ ਸਕੂਨ ਵਾਲੀ ਗੱਲ ਵੀ ਕਰ ਰਹੇ ਹਾਂ। ਪਿਛਲੇ ਦਿਨੀਂ ਮੈਨੂੰ ਚਮਕੌਰ ਸਾਹਿਬ ਦੇ ਲਾਗੇ ਇੱਕ ਸੰਸਥਾ 'ਚ ਜਾਣ ਦਾ ਮੌਕਾ ਮਿਲਿਆ। ਸੰਸਥਾ ਦਾ ਨਾਂ ਹੈ ਸਰਦਾਰ ਗੁਰਦੇਵ ਸਿੰਘ ਕੰਗ ਮੈਮੋਰੀਅਲ ਸੰਸਥਾ ਅਤੇ ਡ੍ਰੀਮਲੈਂਡ ਪਬਲਿਕ ਸਕੂਲ। ਦੋ ਸੰਸਥਾਵਾਂ ਇੱਕ ਦਾਇਰੇ ਦੇ ਵਿੱਚ ਹੀ ਬਣੀਆਂ ਹੋਈਆਂ ਨੇ, ਟਰਸਟ ਵੀ ਇੱਕੋ ਹੈ ਉਹਨਾਂ ਦਾ। ਜਦੋਂ ਮੈਂ ਸੰਸਥਾ 'ਚ ਦਾਖਲ ਹੋਇਆ, ਸੰਸਥਾ ਦਾ ਨਾਂ ਹੈ ਬੱਸੀ ਗੁੱਜਰਾਂ। ਜਦੋਂ ਮੈਂ ਸੰਸਥਾ ਵਿੱਚ ਦਾਖਲ ਹੋਇਆ ਤਾਂ ਮਾਹੌਲ ਸ਼ਾਂਤ ਹੈ, ਫੁੱਲਾਂ ਨਾਲ ਸਜਿਆ ਹੋਇਆ ਹੈ। ਕੋਈ ਵਿਦਿਆਰਥੀ ਮੈਨੂੰ ਇੱਧਰ ਉੱਧਰ ਨਜ਼ਰ ਨਹੀਂ ਆਇਆ ਤੁਰਦਾ ਫਿਰਦਾ। ਅਧਿਆਪਕ ਆਪਣੀਆਂ ਜਮਾਤਾਂ 'ਚ ਪੜ੍ਹਾਉਣ 'ਚ ਰੁੱਝੇ ਹੋਏ ਨੇ। ਕੁਝ ਪਲਾਂ ਤੋਂ ਬਾਅਦ ਸੰਸਥਾ ਦੇ ਡਾਇਰੈਕਟਰ ਸ੍ਰੀ ਸਵਰਨ ਭੰਗੂ ਜੀ ਬਾਹਰ ਆਏ। ਸਵਾਗਤੀ ਬੋਲਾਂ ਨਾਲ ਉਹਨਾਂ ਨੇ ਮੇਰਾ ਨਿੱਘਾ ਸਵਾਗਤ ਕੀਤਾ। ਬੜੇ ਅਪਣੱਤ ਨਾਲ, ਬੜੇ ਮੋਹ ਨਾਲ ਉਹਨਾਂ ਨੇ ਸਾਰੇ ਸਕੂਲ ਦੀ ਨੂੰ ਵਿਜ਼ਿਟ ਵੀ ਕਰਵਾਇਆ, ਸਾਰੇ ਸਕੂਲ ਨੂੰ, ਅਤੇ ਸਕੂਲ ਨਾਲ ਜੁੜੇ ਹੋਏ ਸੰਘਰਸ਼ ਦਾ ਵਰਣਨ ਵੀ ਕੀਤਾ ਕਿ ਜੋ ਕੁਝ ਇਹ ਤੁਸੀਂ ਦੇਖ ਰਹੇ ਹੋ, ਇਹਦੇ ਪਿੱਛੇ ਇਸ ਸੰਸਥਾ ਦੇ ਟਰਸਟੀ, ਇਸ ਸੰਸਥਾ ਦੇ ਅਧਿਆਪਕ, ਇਸ ਇਲਾਕੇ ਦੇ ਲੋਕਾਂ ਅਤੇ ਮੇਰਾ ਇੱਕ ਚੌਂਕੀਦਾਰ ਵਜੋਂ ਯੋਗਦਾਨ ਰਿਹਾ ਹੈ। ਮੈਨੂੰ ਇਹ ਸਕੂਨ ਵੀ ਹੋਇਆ ਜਦੋਂ ਇੱਕ ਸੰਸਥਾ ਦਾ ਕਰਮਯੋਗੀ ਆਪਣੇ ਆਪ ਨੂੰ ਚੌਕੀਦਾਰ ਕਹਿ ਰਿਹਾ ਸੀ। ਵਿਜ਼ਿਟ ਕਰਦਿਆਂ ਮੈਂ ਇਮਾਨਦਾਰੀ ਦੀ ਦੁਕਾਨ ਵੀ ਵੇਖੀ। ਹਰ ਸੰਸਥਾ 'ਚ, ਹਰ ਕਮਰੇ 'ਚ ਪ੍ਰੇਰਨਾਮਈ ਮਾਟੋ ਲੱਗੇ ਹੋਏ ਨੇ ਵਿਦਿਆਰਥੀਆਂ ਨੂੰ ਸੁਨੇਹਾ ਦੇਣ ਵਾਸਤੇ। ਅਤੇ ਉਸ ਸੰਸਥਾ 'ਚ ਮੈਂ ਇੱਕ ਘੰਟਾ, ਅੰਦਾਜ਼ਨ ਇੱਕ ਘੰਟਾ ਮੈਂ ਵਿਦਿਆਰਥੀਆਂ ਨੂੰ ਸੰਬੋਧਨ ਕੀਤਾ। ਸੰਬੋਧਨ ਕਰਦਿਆਂ ਮੇਰੀ ਨਜ਼ਰ ਵਿਦਿਆਰਥੀਆਂ 'ਤੇ ਰਹੀ। ਬੜੀ ਇਕਾਗਰਤਾ ਨਾਲ ਵਿਦਿਆਰਥੀ ਮੇਰੀ ਕਹੀ ਗੱਲ ਨੂੰ ਸੁਣ ਰਹੇ ਸਨ। ਸਕੂਨ ਵਾਲੀ ਗੱਲ ਇਹ ਸੀ ਕਿ ਮੇਰੇ ਭਾਸ਼ਣ ਤੋਂ ਬਾਅਦ ਵਿਦਿਆਰਥੀਆਂ ਨੇ ਮੇਰੇ ਨਾਲ ਜਗਿਆਸੂ ਹੁੰਦਿਆਂ ਪ੍ਰਸ਼ਨ ਵੀ ਪੁੱਛੇ। ਪ੍ਰਸ਼ਨ ਜਿਹੜੇ ਪੁੱਛ ਰਹੇ ਸਨ, ਜਦੋਂ ਉਹ ਪ੍ਰਸ਼ਨ ਪੁੱਛ ਰਹੇ ਸਨ, ਉਹ ਕੋਈ ਦਿਖਾਵਾ ਨਹੀਂ ਸੀ, ਉਹਨਾਂ ਦੇ ਅੰਦਰੋਂ ਨਿਕਲੇ ਹੋਏ ਪ੍ਰਸ਼ਨ ਸਨ ਤੇ ਮੇਰੇ ਲਈ ਉਹ ਸਕੂਨ ਦਾ ਪਲ ਸੀ ਜਦੋਂ ਇਸ ਤਰੀਕੇ ਨਾਲ ਹੋਵੇ। ਭੰਗੂ ਸਾਹਿਬ ਨੇ ਮੈਨੂੰ ਬਾਅਦ 'ਚ ਦੱਸਿਆ ਕਿ ਇਸ ਸੰਸਥਾ 'ਚ ਸਿਰਫ ਪੜ੍ਹਾਈ ਨਹੀਂ ਕਰਾਈ ਜਾਂਦੀ, ਸਗੋਂ ਨੈਤਿਕ ਕਦਰਾਂ ਕੀਮਤਾਂ ਦਾ ਪਾਠ ਪੜ੍ਹਾਉਣਾ ਸਾਡਾ ਇੱਕ ਪੜ੍ਹਾਈ ਦਾ ਅਹਿਮ ਹਿੱਸਾ ਹੈ। ਵਿਦਿਆਰਥੀਆਂ ਨੂੰ ਨੈਤਿਕ ਕਦਰਾਂ ਕੀਮਤਾਂ, ਉਹਨਾਂ ਦਾ ਪਾਠ ਵੀ ਪੜ੍ਹਾਇਆ ਜਾਂਦਾ ਅਤੇ ਡਟ ਕੇ ਅਸੀਂ ਪਹਿਰਾ ਵੀ ਦਿੰਦੇ ਹਾਂ ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੋ ਕੁਝ ਵਿਦਿਆਰਥੀਆਂ ਨੂੰ ਸਿਖਾਉਣਾ ਹੈ, ਉਹਦੇ ਲਈ ਅਸੀਂ ਆਪ ਵੀ ਰੋਲ ਮਾਡਲ ਬਣੀਏ। ਮੈਂ ਜਿੱਥੇ ਉਸ ਸੰਸਥਾ ਤਿੰਨ ਘੰਟੇ ਗੁਜ਼ਾਰਨ ਤੋਂ ਬਾਅਦ ਬੜਾ ਸਕੂਨ ਪ੍ਰਾਪਤ ਕੀਤਾ, ਉੱਥੇ ਹੀ ਉਸ ਸੰਸਥਾ ਦੇ ਕਰਮਯੋਗੀ ਜਿੰਨਾ ਜਿਹੜੇ ਸਵੇਰੇ ਆ ਜਾਂਦੇ ਨੇ, ਸ਼ਾਮ ਨੂੰ ਦਿਨ ਢਲੇ ਘਰ ਜਾਂਦੇ ਨੇ, ਤੇ ਨਾਲ ਹੀ ਇਹ ਵੀ ਗੱਲ ਕਿ ਕੋਈ ਤਨਖਾਹ ਵਗੈਰਾ ਉਹ ਨਹੀਂ ਲੈਂਦੇ। ਇੱਕ ਪਰਉਪਕਾਰੀ ਕਾਰਜ ਵਰੋਂ ਵਜੋਂ ਉਹ ਵਿੱਦਿਆ ਨੂੰ ਪ੍ਰਫੁੱਲਤ ਕਰਨ ਲਈ ਆਪਣੀ ਭੂਮਿਕਾ ਨਿਭਾ ਰਹੇ ਨੇ। ਅਜਿਹੇ ਕਰਮਯੋਗੀ ਦੀ, ਸਵਰਨ ਸਿੰਘ ਪੰਗੂਰਾਂ ਦੀ ਲੰਬੀ ਸਿਹਤ, ਸਿਹਤਯਾਬੀ ਦੀ ਮੈਂ ਦੁਆ ਕਰਦਾ ਤੇ ਨਾਲ ਹੀ ਦੁਆ ਕਰਦਾ ਕਿ ਇਹ ਸੰਸਥਾ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਜਦੋਂ ਵੀ ਕਦੇ ਚਮਕੌਰ ਸਾਹਿਬ ਦੇ ਇਲਾਕੇ ਜਾਵੋ ਤਾਂ ਇਹ ਵੇਖਣ ਵਾਲਾ ਸਕੂਲ ਹੈ। ਇੱਥੇ ਜਦੋਂ ਤੁਸੀਂ ਜਾਓਗੇ, ਕੁਝ ਨਾ ਕੁਝ ਗ੍ਰਹਿਣ ਕਰਕੇ ਜ਼ਰੂਰ ਆਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।